ਜਿਵੇਂ ਕਾਂਸਟੇਬਲ ਸਤਨਾਮ ਸਿੰਘ, ਜੋ ਕਿ ਕਮਾਲ ਕੇ ਚੌਂਕੀ ਵਿੱਚ ਲੱਗਿਆ ਹੋਇਆ ਹੈ, ਉਹਦੇ ਕੋਲ ਉਹ ਜਾ ਰਿਹਾ ਸੀ ਰਸਤੇ ਦੇ ਵਿੱਚ, ਤਾਂ ਉਹਦੇ ਕੋਲੋਂ ਕੁਝ ਲੋਕਾਂ ਨੇ ਉਹਦੇ ਉੱਪਰ ਅਟੈਕ ਕਰਕੇ, ਇਨੋਵਾ ਗੱਡੀ ਵਿੱਚ ਜਿਹੜੇ ਅਟੈਕਰ ਸੀਗੇ ਉਹ ਆਏ ਅਤੇ ਉਹਨਾਂ ਨੇ ਉਹਦੇ ਉੱਪਰ ਅਟੈਕ ਕਰਕੇ ਉਹਦੇ ਕੋਲੋਂ ਜਿਹੜਾ ਉਹਦਾ ਸਰਕਾਰੀ ਪਿਸਟਲ ਸੀ 9 mm ਬਰਾਊਨਿੰਗ, ਉਹ ਉਹਦੇ ਕੋਲੋਂ ਖੋਹ ਲਿਆ ਔਰ ਖੋਹ ਕੇ ਉਹਨੂੰ ਬੁਰੀ ਤਰ੍ਹਾਂ ਨਾਲ ਇੰਜਰ ਕਰਕੇ ਜਿਹੜਾ ਹੈਗਾ ਉਹ ਚਲੇ ਗਏ, ਜਿਸ ਤੋਂ ਬਾਅਦ ਕਿ ਉਹਨੂੰ ਹਸਪਤਾਲ ਵਿੱਚ ਸ਼ਿਫਟ ਕੀਤਾ ਗਿਆ। ਇਸ ਤੋਂ ਬਾਅਦ ਇੱਕ ਸਪੈਸ਼ਲ ਟੀਮ SPD ਸਾਹਿਬ ਦੀ ਰਹਿਨੁਮਾਈ ਹੇਠ ਬਣਾਈ ਗਈ, ਜਿਹਦੇ ਵਿੱਚ ਕਿ SPD ਸਾਹਿਬ, DSPD ਸਾਹਿਬ ਅਤੇ ਇੰਚਾਰਜ ਜਿਹੜੇ ਆਪਣੇ CIA ਹੈਗੇ ਨੇ ਅਤੇ ਨਾਲ ਹੀ ਥਾਣੇ ਦੇ ਜਿਹੜੇ ਮੁਲਾਜ਼ਮ ਹੈਗੇ ਨੇ, ਉਹਨਾਂ ਸਾਰਿਆਂ ਨੇ ਇੱਕ ਬਹੁਤ ਮਿਹਨਤ ਕਰਕੇ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹੋਰ ਇਨਵੈਸਟੀਗੇਸ਼ਨਸ ਦੇ ਕਰਕੇ, ਹਿਊਮਨ ਇੰਟੈਲੀਜੈਂਸ ਡਿਵੈਲਪ ਕਰਕੇ ਇਹ ਕੇਸ ਨੂੰ ਸੋਲਵ ਕੀਤਾ ਅਤੇ ਇਹਦੇ ਵਿੱਚ ਹੁਣ ਤੱਕ ਚਾਰ ਬੰਦੇ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਵਿੱਚੋਂ ਕਿ ਦੋ ਬੰਦੇ ਆਲਰੇਡੀ ਅਰੈਸਟ ਹੋ ਚੁੱਕੇ ਨੇ। ਇਹਨਾਂ ਦੋ ਲੋਕਾਂ ਦੇ ਕੋਲੋਂ ਜਿਹੜੀ ਵਾਰਦਾਤ ਵਿੱਚ ਇਸਤੇਮਾਲ ਕੀਤੀ ਹੋਈ ਇਨੋਵਾ ਗੱਡੀ ਹੈ, ਉਹ ਬਰਾਮਦ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜਿਹੜਾ 9 mm ਦਾ ਪਿਸਟਲ ਸੀਗਾ, ਜਿਹੜਾ ਪੁਲਿਸ ਦਾ ਜਿਹੜਾ ਸਰਕਾਰੀ ਪਿਸਟਲ ਸੀਗਾ, ਉਹ ਵੀ ਹੁਣ ਤੱਕ ਬਰਾਮਦ ਹੋ ਚੁੱਕਾ ਹੈ। ਦੋ ਲੋਕ ਹੋਰ ਇਹਦੇ ਵਿੱਚ ਨਾਮਜ਼ਦ ਕੀਤੇ ਗਏ ਹਨ ਅਤੇ ਛੇਤੀ ਛੇਤੀ ਇਹਨਾਂ ਨੂੰ ਵੀ ਫੜਿਆ ਜਾਵੇਗਾ। ਜਿਹੜੇ ਇਹ ਦੋ ਅਕਿਊਜ਼ਡ ਹੈਗੇ ਨੇ, ਇਹਨਾਂ ਦੋਨਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ ਅਸੀਂ ਰਿਮਾਂਡ ਲੈ ਕੇ, ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਇਹਦੇ ਵਿੱਚ ਇਨਵੈਸਟੀਗੇਸ਼ਨ ਵਿੱਚ ਸਾਨੂੰ ਤੱਥ ਸਾਹਮਣੇ ਆਉਣਗੇ ਅਤੇ ਆਪਾਂ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਛੇਤੀ ਛੇਤੀ ਇਹਦਾ ਚਲਾਨ ਕੋਰਟ ਦੇ ਵਿੱਚ ਦੇਵਾਂਗੇ।
ਸਰ, ਜਿਹੜੇ ਰੌਂਦ ਸੀਗੇ ਸਰ, ਰੌਂਦ ਬਰਾਮਦ ਹੋਏ ਸਰ?
After crime sir, ਆਫਟਰ ਕ੍ਰਾਈਮ ਇਹ ਜਿਹੜਾ ਵੈਪਨ ਹੈ ਯੂਜ਼ ਹੋਇਆ ਕਿਤੇ ਹੋਰ ਜੀ ਇਸ ਤੋਂ ਬਾਅਦ ਇਹਨਾਂ ਜੀ, ਆਫਟਰ this crime?
ਸਾਡੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਵੈਪਨ ਕਿਤੇ ਹੋਰ ਯੂਜ਼ ਕਰਨਾ ਨਹੀਂ ਪਾਇਆ ਗਿਆ ਹੈ, ਪਰ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਹੈਗਾ ਵੀ ਆਪਾਂ ਰਿਮਾਂਡ ਲੈ ਕੇ ਹਜੇ ਆਪਾਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ, ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਸਾਨੂੰ ਰਿਮਾਂਡ ਦੇ ਵਿੱਚ ਉਮੀਦ ਹੈ ਵੀ ਅਸੀਂ ਪੂਰਾ ਪੂਰਾ ਮੈਪਿੰਗ ਕਰਾਂਗੇ ਵੀ ਇਹ ਕਿੱਥੇ ਕਿੱਥੇ ਗਏ, ਕਿਵੇਂ ਕਿਵੇਂ ਗਏ, ਕਿੱਥੇ ਕਿੱਥੇ ਵੈਪਨ ਰੱਖਿਆ ਗਿਆ, ਵੈਪਨ ਯੂਜ਼ ਹੋਇਆ ਜਾਂ ਨਹੀਂ ਹੋਇਆ। ਰਾਊਂਡ ਵਾਲੀ ਗੱਲ ਜਿਹੜੀ ਤੁਸੀਂ ਕਹੀ ਹੈ, ਉਹ ਸਹੀ ਹੈ। ਆਪਾਂ ਵੀ ਇਨਵੈਸਟੀਗੇਟ ਇਸ ਚੀਜ਼ ਨੂੰ ਹਜੇ ਕਰ ਰਹੇ ਹਾਂ ਵੀ ਰਾਊਂਡ ਮਿਸਿੰਗ ਕਿਉਂ ਹੈਗੇ ਨੇ। ਇਸ ਕਰਕੇ ਇਹ ਪੂਰੀ ਇਨਵੈਸਟੀਗੇਸ਼ਨ ਦਾ ਕਿਉਂਕਿ ਪਾਰਟ ਹੈਗਾ, ਆਪਾਂ ਇਨੀਸ਼ੀਅਲ ਆਪਾਂ ਜਿਹੜੇ ਸਾਡੇ ਵੈਪਨ ਰਿਕਵਰ ਹੋ ਗਿਆ, ਦੋ ਲੋਕ ਫੜੇ ਗਏ ਨੇ, ਬਾਕੀ ਲੋਕ 10 ਰਾਊਂਡ ਹਜੇ ਤੱਕ ਮਿਸਿੰਗ ਹੈਗੇ,
ਜੀ। ਕਿੰਨੇ ਮਿਸਿੰਗ ਹੈ ਜੀ ਰਾਉਂਡ ਦੇ ਵਿੱਚ? 10 10 ਮਿਸਿੰਗ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਸਰ?
10 10 ਮਿਸਿੰਗ।
ਕਿਸ ਤਰ੍ਹਾਂ ਦੀ ਬੈਕਗ੍ਰਾਉਂਡ ਹੈ ਜੀ?
ਨਹੀਂ, ਇਹਨਾਂ ਦੋਨਾਂ ਦੇ ਉੱਪਰ ਜਿਹੜੇ ਅਕਿਊਜ਼ਡ ਹੁਣ ਤੱਕ ਫੜੇ ਗਏ ਨੇ, ਇਹਨਾਂ ਦੋਨਾਂ ਦੇ ਉੱਪਰ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਹੈ, ਬਸ ਜਿਹੜੇ ਬਾਕੀ ਹਾਂਜੀ, ਇਹ ਖੋਹ ਦਾ ਕੇਸ ਹੈਗਾ।
ਸਰ, ਵਜ੍ਹਾ ਰੰਜਿਸ਼ ਕੀ ਸੀ ਇਹਨਾਂ ਦੀ? ਵਜ੍ਹਾ ਰੰਜਿਸ਼ ਕੀ ਸੀ?
ਇਹ ਇਹਨਾਂ ਨੇ ਉਸ ਤੋਂ ਪਹਿਲੇ ਸਾਡੇ ਹੁਣ ਤੱਕ ਤਫਤੀਸ਼ ਵਿੱਚ ਆਇਆ ਵੀ ਇਹ ਤੋਂ ਪਹਿਲੇ ਵੀ ਇਹਨਾਂ ਨੇ ਇੱਕ ਥਾਂ ਦੇ ਉੱਪਰ ਮੋਬਾਈਲ ਫੋਨ ਵੀ ਖੋਹਿਆ ਹੈਗਾ, ਉਹ ਵੀ ਮੁਦਈ ਨੂੰ ਅਸੀਂ।
ਸਰ, ਜਿਵੇਂ ਦੱਸਿਆ ਗਿਆ ਵੀ 8:40 ਤੇ ਹਮਲਾ ਹੋਇਆ, ਡਿਊਟੀ ਟਾਈਮ ਕੀ ਸੀ, ਕਿੰਨੇ ਵਜੇ ਦਾ?
ਇਹ ਉਸ ਟਾਈਮ ਦੇ ਉੱਪਰ ਜਾ ਰਹੇ ਸੀਗੇ 8:40, ਇਹਨਾਂ ਦਾ ਸ਼ਾਮ ਦਾ ਡਿਊਟੀ ਟਾਈਮ ਸੀਗਾ, ਰਾਤ ਨੂੰ ਇਹਨਾਂ ਨੇ ਉੱਥੇ ਜਾਣਾ ਸੀਗਾ ਡਿਊਟੀ ਦੇ ਉੱਪਰ।
ਸਰ, ਸਰਕਾਰੀ ਪੁਲਿਸ ਮੁਲਾਜ਼ਮ ਦਾ ਜਿਹੜਾ ਮੋਬਾਈਲ ਹੈ ਉਹ ਮਿਲ ਗਿਆ ਜਾਂ?
ਮਿਲ ਗਿਆ, ਮਿਲ ਗਿਆ। ਜਿਹੜਾ ਇੱਕ ਮੋਬਾਈਲ ਫੋਨ ਵੀ ਖੋਇਆ ਗਿਆ ਸੀ, ਉਹ ਵੀ ਮਿਲ ਗਿਆ ਜੀ। ਵੀਵੋ ਦਾ ਮੋਬਾਈਲ ਫੋਨ ਸੀਗਾ, ਉਹ ਵੀ ਮਿਲ ਗਿਆ।
ਸਰ, ਇਹ ਇਨੋਵਾ ਗੱਡੀ ਹੈ ਜਿਹੜੀ, ਇਹ ਇਹਨਾਂ ਦੀ ਆਪਣੀ ਸੀਗੀ ਜਾਂ ਇਹ ਵੀ ਲੁੱਟ ਖੋਹ?
ਇਹ ਵੀ ਸਾਡੀ ਹਜੇ ਤਫਤੀਸ਼ ਦਾ ਪਾਰਟ ਹੈ ਵੀ ਇਹ ਦਿੱਲੀ ਨੰਬਰ ਦੀ ਇਨੋਵਾ ਗੱਡੀ ਹੈ। ਅਸੀਂ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਵੀ ਇਹਦੀ ਹਿਸਟਰੀ ਕੀ ਹੈਗੀ ਹੈ ਅਤੇ ਉਹ ਤੋਂ ਸਾਨੂੰ ਉਮੀਦ ਹੈ ਵੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਆਈ ਤਾਂ ਆਪਾਂ ਅਕੋਰਡਿੰਗਲੀ ਇਹਤੇ ਵੀ ਕਾਰਵਾਈ ਕਰਾਂਗੇ।
ਇਹ ਸਰ ਕਿੱਥੋਂ ਕਿੱਥੇ ਜਾ ਰਹੇ ਸੀਗੇ? ਕੋਈ ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀਗਾ ਸਰ ਇਹਨਾਂ ਨੇ?
ਕਿੱਥੋਂ ਰਹਿਣ ਵਾਲੇ ਜੀ ਇਹ? ਕਿੱਥੋਂ ਦੇ ਰਹਿਣ ਵਾਲੇ ਸਰ ਇਹ?
ਇਹ ਜ਼ੀਰਾ ਦਾ ਰਹਿਣ ਵਾਲੇ ਹੈਗੇ ਨੇ, ਫਿਰੋਜ਼ਪੁਰ ਦੇ।
ਜਿਹੜੇ ਦੋ ਸਰ ਇਹ ਫੜੇ ਗਏ, ਉਹਨਾਂ ਦੇ ਉੱਪਰ ਕੋਈ ਮਾਮਲੇ ਪਹਿਲਾਂ ਵੀ ਦਰਜ ਹੈਗੇ ਕੋਈ?
ਨਹੀਂ, ਇਹਨਾਂ ਦੋਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਹੁਣ ਤੱਕ ਸਾਡੇ ਨੋਟਿਸ ਵਿੱਚ ਨਹੀਂ ਆਈ।
ਨਹੀਂ, ਜਿਹੜੇ ਜਿਹੜੇ ਹੈ ਨਹੀਂ।
ਹਾਂਜੀ, ਉਹਨਾਂ ਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ, ਉਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ।
ਸਰ, ਸਤਨਾਮ ਦਾ ਜਿਹੜਾ ਮੋਬਾਈਲ ਸੀਗਾ ਉਹ ਬਰਾਮਦ ਹੋ ਗਿਆ, ਲੇਕਿਨ ਜਦੋਂ ਵਾਰਦਾਤ ਤੋਂ ਲੈ ਕੇ ਜਦੋਂ ਤੱਕ ਆਰੋਪੀਆਂ ਦੇ ਕੋਲ ਸੀਗਾ, ਉਹਨਾਂ ਨੇ ਉਸ ਮੋਬਾਈਲ ਨੂੰ ਇਸਤੇਮਾਲ ਕੀਤਾ ਕਿਸੇ?
ਹੱਥ ਪਿੱਛੇ ਰੱਖ।
ਨਹੀਂ, ਉਸ ਟਾਈਮ ਦੇ ਵਿੱਚ ਮੋਬਾਈਲ ਇਸਤੇਮਾਲ ਨਹੀਂ ਹੋਇਆ।
ਜੀ, ਜੇ ਮੋਬਾਈਲ ਵਗੈਰਾ ਸਨੈਚਿੰਗ ਕਰਦੇ ਸੀ, ਅੱਗੇ ਸੇਲ ਕਿਹਨੂੰ ਕਰਦੇ ਸੀ ਜੀ?
ਨਹੀਂ ਬ੍ਰਦਰ, ਮੈਂ ਇਹੀ ਤਾਂ ਆਪ ਜੀ ਨੂੰ ਦੱਸਿਆ ਨਾ ਵੀ ਆਪਾਂ ਹਜੇ ਟਾਈਮ ਜਿਹੜਾ ਆਪਣੇ ਆਹ ਇੰਟਰੋਗੇਸ਼ਨ ਕੀ ਕਰਨੀ, ਉਹਦੇ ਵਿੱਚ ਇਹੀ ਸਾਰੇ ਤੱਥਾਂ ਦੇ ਉੱਪਰ ਤਾਂ ਅਸੀਂ ਵਿਚਾਰਨਾ ਹੈਗਾ, ਇਹੀ ਤੇ ਸੱਚ ਕੱਢਣਾ ਵੀ ਕੀ ਕਿੱਥੇ ਇਸਤੇਮਾਲ ਹੋ ਰਿਹਾ ਸੀ।
ਨਸ਼ਾ ਕਰਦੇ ਆ ਜੀ ਇਹ?
ਸੋ ਇਹਨਾਂ ਨੇ ਆਪਣੇ ਦੱਸਣ ਮੁਤਾਬਕ ਹੀ ਇਹ ਕਿਤੇ ਨਾ ਕਿਸੇ ਲੈਵਲ ਦੇ ਉੱਪਰ ਸ਼ਾਇਦ ਉਹਦੇ ਵਿੱਚ ਵੀ ਇਨਵੋਲਵ ਹੈ।
ਇਹ ਨਸ਼ੇ ਦੇ ਚੱਕਰ 'ਚ ਤਾਂ ਨਹੀਂ ਵੀ ਨਸ਼ਾ ਲੈਣ ਲਈ ਇਹਨਾਂ ਨੇ ਮੋਬਾਈਲ 'ਤੇ ਅਸਲਾ ਖੋਹ ਕੇ ਤੇ ਦੇ ਕੇ ਤੇ ਨਸ਼ਾ ਲੈਣਾ ਹੋਵੇ?
ਨਹੀਂ, ਐਸੀ ਹਜੇ ਤੱਕ ਤਫਤੀਸ਼ ਸਾਹਮਣੇ ਨਹੀਂ ਆਈ ਹੈਗੀ ਹੈ, ਇਹ ਚੀਜ਼ ਇਨਵੈਸਟੀਗੇਸ਼ਨ 'ਚ ਨਹੀਂ ਆਇਆ ਸਾਹਮਣੇ।